ਸਾਸਰੀ ਕਾਲ ਜੀ ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ న్యూਸ ਤੇ ਮੈਂ ਹਾਂ ਸਤਰਾਮ ਸਿੰਘ ਸੌਦਾ ਸਾਧ ਅਤੇ ਆਸਾ ਰਾਮ ਦਾ ਤੀਸਰਾ ਸੰਡੂ ਵੀ ਫੜਿਆ ਗਿਆ ਅਤੇ ਲੋਕ ਆਏ ਕੈਮਰੇ ਦੇ ਸਾਹਮਣੇ ਆਸਾ ਆਸ਼ਰਮ ਵਿੱਚ ਬੱਚੇ ਅਤੇ ਮਹਿਲਾਵਾਂ ਨਾਲ ਕੀਤਾ ਜਾਂਦਾ ਸੀ ਸਰੀਰਕ ਸ਼ੋਸ਼ਣ ਅਤੇ ਦੁਰਵਿਵਹਾਰ ਇਸ ਸੰਬੰਧੀ ਲੋਕ ਆਏ ਵੀਡੀਓ ਦੇ ਸਾਹਮਣੇ ਕਾਰਵਾਈ ਕਰਨ ਦੀ ਕਰਦੇ ਮੰਗ ਤਕਾਇ ਦਿੱਤੇ ਪ੍ਰਸ਼ਾਸਨ ਵੱਲੋਂ ਪਖੰਡੀ ਅਤੇ ਨਕਲੀ ਸੰਤ ਵਿਰੋਧ ਕਾਨੂੰਨੀ ਕਾਰਵਾਈ ਕਰਨ ਦਾ ਦਿੱਤਾ ਗਿਆ ਭਰੋਸਾ ਅਜਿਹੇ ਪਖੰਡੀ ਲੋਕਾਂ ਤੋਂ ਦੂਰ ਰਹਿਣ ਦੀ ਲੋੜ ਨਾ ਜਾਓ ਆਸ਼ਰਮ ਅਤੇ ਢੇਰਿਆ ਵਿੱਚ ਸੁਣੋ ਕਾਰਨ ਇਹਨਾਂ ਦੀ ਜਵਾਨੀ ਹੀ ਧੰਨਵਾਦ ਸਤਿ ਸ੍ਰੀ ਅਕਾਲ ਕੀਤਾ ਜਾਂਦਾ ਉੱਥੇ ਬੱਚਿਆਂ ਨੂੰ ਜੇਤੀ ਤੋਂ ਜੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਜਿਹੜਾ ਮਸਲਾ ਪਿਛਲੇ ਦਿਨਾਂ ਤੋਂ ਆਪ ਜੀ ਨੂੰ ਪਤਾ ਹੀ ਹੈ ਕਿ ਸੰਕਰਨ ਦਾ ਕੋਕੀ ਸਾਧਾ ਅਸਲੀ ਵੀਡੀਓ ਦੇ ਨਾਲ ਇਲਾਕਾ ਤੇ ਇਸ ਪ੍ਰਦੇਸ਼ ਦੇ ਵਿੱਚ ਬੇਅੰਤ ਸੰਗਤਾਂ ਦੇ ਵਿੱਚ ਸਾਧੂ ਮੰਡਲੀ ਦੇ ਵਿੱਚ ਇਸ ਸਮਾਜ ਦੇ ਵਿੱਚ ਬਹੁਤ ਘਟਿਆ ਹਰਕਤ ਦੇ ਕਰ ਰੋਸ ਪ੍ਰਗਟ ਕੀਤਾ ਗਿਆ ਉੱਥੇ ਹੀ ਸਾਡੇ ਨਾਲ ਜਿਨ੍ਹਾਂ ਨੇ ਆਵਾਜ਼ ਉਠਾਈ ਸੀ ਸਾਡੇ ਇਲਾਕੇ ਦੇ ਸਮੂਹ ਸੰਗਤਾਂ ਨੇ ਜਿਹੜੀ ਆਵਾਜ਼ ਉਠਾਈ ਸੀਗੀ ਵੀ ਜੋ ਕੇ ਬੱਚੇ ਕਈ ਸਾਲਾਂ ਤੋਂ ਸਾਡੇ ਨਾਲ ਸਰਪੰਚ ਸਾਹਿਬਾਨੀ ਹਨ ਜਿੱਥੇ ਬੱਚੀਆਂ ਮੈਂ ਵੀ ਦੇਖਿਆ ਉੱਥੋਂ ਦੇ ਬੱਚਿਆਂ ਦੇ ਨਾਲ ਬਹੁਤ ਕੁੱਟਮਾਰ ਹੁੰਦੀ ਸੀਗੀ ਕਿਉਂ ਭਜਦੇ ਸੀਗੇ ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਇਹ ਬੱਚੀ ਨੇ ਸੰਪਰਕ ਕੀਤਾ ਇਸ ਬੱਚੀ ਇਹ ਬੱਚੀ ਤਕਰੀਬਨ ਉੱਥੇ 15 17 ਸਾਲ ਪਲੀ ਵੀ ਆ ਇਹ ਸਾਡੇ ਇਹ ਵਿਆਹੀ ਹੋਇਆ ਇਸ ਜਵਾਨ ਨੂੰ ਉਹ ਬਜ਼ੁਰਗ ਕਿਸਾਨ ਪਰਿਵਾਰ ਸੀ ਆ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਤੁਹਾਨੂੰ ਦੱਸ ਹੀ ਚੁੱਕੇ ਆ ਉਹ ਘਟਨਾ ਇਹ ਆ ਹਾਂਜੀ ਬੱਚਿਆਂ ਨੂੰ ਉੱਥੇ ਮਿਲਦੇ ਆ ਕਿਤੋਂ ਵੀ ਉਹ ਨਹੀਂ ਇਹ ਨਹੀਂ ਪਤਾ ਇੱਕ ਰਤਨੀ ਦੇਵੀ ਬੀਬੀਆ ਉਹ ਟੋਫਤ ਲੈਂਦੀ ਆ ਗੋਦ ਲੈਂਦੀ ਆ ਗੋਦ ਲੈ ਕੇ ਜਦੋਂ ਕਰਦੀ ਆ ਬਾਹਰ ਦੇਸੋਂ ਬਦੇਸੋਂ ਜਦੋਂ ਆਪਾਂ দান ਕਰਦੇ ਆ ਰਕਮ ਕਰਦੇ ਆ ਵੀ ਬੱਚੇ ਪੜ੍ਹਦੇ ਐ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ ਜਦੋਂ ਵਿਆਹ ਹੋਊਗਾ ਉਹਨੂੰ ਆਮਾਨਤ ਦਿੱਤੀ ਜਾਊ ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ 12 ਲੱਖ ਰੁਪਏ ਦੀ ਐਫਡੀ ਸੀਗੀ ਜੋ ਕਿ ਕਰਵਾਈ ਗਈ ਸੀ ਬੱਚੀ ਤੋਂ ਬਾਰ-ਬਾਰ ਕਈ ਵਾਰ ਚੀਕਾਂ ਤੇ ਸਾਈਨ ਕਰਵਾਏ ਜਾਂਦੇ ਸੀ ਜਾਂਦੀ ਰਹਿੰਦੀ ਸੀ ਤੇ ਸਾਈਨ ਕਰਵਾਏ ਜੀ ਉਹ ਐਫਡੀ ਇੱਕ ਤਾਂ ਇਹਨਾਂ ਨੇ ਗਵਨ ਕੀਤੀ ਆ ਯਾਨੀ ਕਿ ਉਹਦੇ ਵਿੱਚ ਕੁਲਦੀਪ ਸਿੰਘ ਮਾਨ ਜਸਵੀਰ ਕੌਰ ਬੀਬਾ ਸੰਕਰਾਨੰਤ ਤੇ ਓਮ ਆਨੰਦ ਅਵਤਾਰ ਜਿਹੜਾ ਸੰਕਰਾਨੰ ਦਾ ਸਕਾਪ ਪਤੀਜਾ ਇਹ ਅਨਵੋਲਵ ਨੇ ਜਦੋਂ ਡੇਰੇ ਦੇ ਵਿੱਚ ਜਾਂਦੇ ਸੀ ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ ਉਹਨਾਂ ਨੂੰ ਘੱਟੋ ਘੱਟ 10 ਜਾਂ 15 ਦਿਨ ਭੁੱਖੇ ਤੇ ਆਏ ਵੀ ਰੱਖਿਆ ਜਾਂਦਾ ਸੀਗਾ ਕਿਉਂ ਰੱਖਿਆ ਜਾਂਦਾ ਸੀਗਾ ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਤੁਸੀਂ ਨਾ ਕੋਈ ਸਾਇੰਸ ਸੁਣ ਦੱਸਣਿਆ ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਝ ਕਰਦੇ ਆ ਉਹਨਾਂ ਨੂੰ ਭੁੱਖੇ ਤੇ ਆਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਝ ਨਹੀਂ ਦੱਸਣਾ ਉਹ ਦੱਸ ਨਹੀਂ ਸਕਦੀ ਇਹ ਰਿਕਵੈਸਟ ਬੇਨਤੀ ਕਰੀਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ ਬੱਚਿਆਂ ਨੇ ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਉਹ ਬਲੈਕਮੇਲਰ ਹੁੰਦੇ ਆ ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਸ ਹੁੰਦਾ ਵਾ ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਘਰ ਨੂੰ ਜਾਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸ਼ਿਫਟ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਇਸ ਵਿਸ਼ੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਕਵਨ ਬਹੁਤ ਨਿਕਲ ਰਹੇ ਆ ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ ਦੇਖੋ ਜੀ ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕਨੈਕਟ ਨਹੀਂ ਹੈਗਾ ਉੱਥੇ ਜਿਹੜੀ ਸਾਰਾ ਵਾ ਰਤਨੀ ਦੇਵੀ ਇੱਕ ਇਹ ਜਸਵੀਰ ਕੌਰ ਆ ਅਵਤਾਰ ਸਿੰਘ ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਹੈ ਸਾਨੂੰ ਪਤਾ ਲੱਗਿਆ ਵਾ ਜਿਹੜੀ ਬੀਬਾ ਆਪਣੇ ਜਸਵੀਰ ਕੌਰ ਆ ਜਾਨੀ ਕਿ ਜਿਹਨੂੰ ਕਹਿੰਦੇ ਲੁਚਾ ਲੰਡਾ ਚੌਦੀ ਗੁੰਡੀ ਰਣੇ ਪ੍ਰਧਾਨ ਇਹ ਸੰਕਰਨ ਅਨੰਦ ਦੀ ਉਹ ਪ੍ਰਧਾਨ ਉੱਥੇ ਲਾਈਏ ਬਾਲ ਘਰ ਦੀ ਮੈਂ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨੌਂ ਦਾਖਲ ਕਰਵਾਏ ਹੋਏ ਆ ਉਹਨਾਂ ਨੂੰ ਚੰਗੀ ਤਰ੍ਹਾਂ ਕੋਰ ਕਰਕੇ ਜਾਣਕਾਰੀ ਉਹਨਾਂ ਨੂੰ ਪ੍ਰਾਪਤ ਕਰਕੇ ਸੇਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ ਜਿਹੜੇ ਸਾਨੂੰ ਕਹਿੰਦੇ ਆ ਸਾਡੇ ਉੱਪਰ ਬਕਾਦਮ ਇਹਨਾਂ ਜਿਹੜੀਆਂ ਮਨਪ੍ਰੀਤ ਕੋ ਰ ਸਰਪੰਚ ਸਾਹਿਬ ਖਾਲਸਾ ਹਰਵੰਦ ਸਿੰਘ ਤੇ ਸਰਪੰਚ ਹਲਵਾਰਾ ਗੁਰਮਿੰਦਰ ਸਿੰਘ ਜੀ ਦਾ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਾਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੀ ਲਓ ਸਾਡੇ ਬਈ ਬਾਲ ਘਰ ਤੇ ਉਂਗਲੀ ਉਠਾਉਂਦੇ ਅਸੀਂ ਉਂਗਲੀਆਂ ਠਾਈ ਬੱਚਿਆਂ ਦੇ ਸੋਸ਼ਣ ਹੁੰਦੇ ਨੂੰ ਤੜਫਿਆਂ ਮੈਂ ਹੈਰਾਨ ਆ ਵੀ ਭੁੱਖੇ ਧਿਆਏ ਰੱਖਦੇ ਕੈਮਰੇ ਪਲਟਾਏ ਜਾਂਦੇ ਆ ਉਥੇ ਕੈਮਰੇ ਲੱਗੇ ਹੋਇਆ ਜ਼ਰੂਰ ਕੋਈ ਡਾਕਟਰਾਂ ਦਾ ਵੀ ਕੋਈ ਗੱਲ ਨਹੀਂ ਕਰਨੀ ਬੱਚੇ ਦੱਸ ਨਹੀਂ ਸਕਦੇ ਦੇਖੋ ਜੀ ਕਾਰਵਾਈ ਹੋਈ ਆ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਧਮਕੀਆਂ ਵੀ ਬਹੁਤ ਆਈਆਂ ਧਮਕੀਆਂ ਵਾਲਾ ਹਰਦੀਪ ਆਪਣੇ ਜਤਵਾਲ ਤੋਂ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤੇ ਉਤੇ ਪਰਚਾ ਵੀ ਦਰਜ ਕੀਤਾ ਵਾ ਸਾਨੂੰ ਇੰਨਾ ਕੁ ਵਿਸ਼ਵਾਸ ਦਵਾਇਆ ਸੀਗਾ ਬਈ ਅਸੀਂ ਤਫਤੀਸ਼ ਕਰਦੇ ਹਾਂ ਸੰਘਰਸ਼ ਇੱਥੇ ਠਿੱਖਾ ਕਰਨਾ ਚਾਹੁੰਦੇ ਸੀ ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ ਬੱਚੀਆਂ ਬੀਬੀਆਂ ਹੋਰ ਵੀ ਹੈ ਪਤਾ ਨਹੀਂ ਕੀ ਕੀ ਕੁਝ ਹੋਇਆ ਵਾ ਉਹਨਾਂ ਦੇ ਨਾਲ ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ ਅੱਜ ਦੇ ਇਸ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਬੱਚੀ ਆਈ ਆ ਤਕਰੀਬਨ ਉਹ ਸਾਹਮਣੇ ਆਈ ਆ ਤੇ ਬਾਕੀ ਸਾਰਾ ਆਪਾਂ ਨੂੰ ਪਤਾ ਲਏ ਬਾਈ ਇੱਕ ਮਿੰਟ ਇੱਕ ਮਿੰਟ ਬੰਦੇ ਆ ਰਹੇ ਨੇ ਇੱਕ ਮਿੰਟ ਥੋੜਾ ਬਸ ਜੀ ਉਹ ਬੱਚੀ ਦਾ ਕੀ ਨਾਮ ਆ ਤੁਹਾਡਾ ਮੇਰਾ ਨਾਮ ਹਰਵੰਸ ਸਿੰਘ ਹੈ ਤਲਵੰਡੀ ਕਲਾ ਮੇਰਾ ਪਿੰਡ ਤਲਵੰਡੀ ਖੋਦ ਜਿਹੜਾ ਡੇਰੇ ਦਾ ਮੈਟਰ ਆ ਉਹ ਤੋਂ 2 ਕਿਲੋਮੀਟਰ ਦਾ ਖਾਤ ਪੂਪਲੇਟ ਤੇਣ ਆਇਓ ਪਿੰਡ ਵਾਸੀ ਅੱਜ ਜਿਹੜੀ ਕੰਪਲੇਨਟ ਆ ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਆਉਂਦਾ ਜੀ ਜੋ ਇਹਨਾਂ ਤੇ ਅਸੀਂ ਦੋਸ਼ ਲਾਇਆ ਸੀ ਕਿ ਕਲੀਅਰ ਕੱਟ ਲਾਇਆ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ ਬੱਚਿਆਂ ਦੀ ਕੁੱਟਮਾਰ ਹੋਈ ਆ ਬਾਤ ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ ਉਹਦੇ ਬਾਅਦ ਚ ਬਹੁਤ ਸਾਰੇ ਬੱਚੇ ਇਥੋਂ ਭੱਜ ਚੁੱਕੇ ਨੇ ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਇਆ ਨੇ ਬਾਕੀ ਉਹਨਾਂ ਨੇ ਕ ਕਿੰਨਾ ਕ ਬਿਆਨ ਉਹ ਦੇਖ ਕੇ ਆ ਸੀ ਉਹਦੇ ਅਧਾਰ ਤੇ ਬੋਲਣਾ ਉੱਥੇ ਜੋ ਮਾਰ ਘਰ ਦੇ ਦੇ ਨਾਂ ਤੇ ਠੱਗੀ ਹੋ ਰਹੀ ਹੈ 12 ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ ਜਿਹੜੇ 4-5 ਬੰਦੇ ਇਹਦੇ ਟੀਮ ਆ ਤੇ ਦੂਜਾ ਜਿਹੜਾ ਬੱਚੇ ਨੇ ਕਹੇ ਬੱਚਿਆਂ ਨੂੰ ਕੁੱਟ ਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ ਬੱਚੀ ਦੇ ਬਿਆਨ ਨੇ ਉਹ ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਭੰਗੂੜੇ ਦੇ ਵਿੱਚ ਉਸ ਤੋਂ ਬਾਅਦ ਪੈਸਿਆਂ ਦਾ ਇੱਕ ਮੈਟਰ ਹੈ ਵੱਡੀ ਦਾ ਉਹ ਵੀ ਉਹਨਾਂ ਰਿਟਨ ਦੇ ਵਿੱਚ ਕੀਤਾ ਤੇ ਬੱਚਿਆਂ ਦੇ ਨਾਂ ਤੇ ਐਫ ਡੀਆਂ ਕਰਵਾ ਕੇ ਬਾਅਦ ਤੇ ਬੱਚੋ ਆਪੇ ਕੁੰਟਾਂ ਦੇ ਵਿੱਚ ਕਿਵੇਂ ਘਮਾਉਂਦੇ ਨੇ ਇਹ ਇੱਕ ਜਾਂਚ ਦਾ ਸੀਗੇ ਜਾਂ ਦਾ ਦੁਸ਼ਾ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿਉਂਕਿ ਅੱਜ ਅਸੀਂ ਡੀਸ ਸਾਹਿਬ ਨੂੰ ਮਿਲਣਾ ਸੀ ਡਾਇਰੈਕਟਰ ਜਨਰਲ ਸਹਾਇਕ ਕਮਿਸ਼ਨਰ ਸਾਹਿਬ ਉਹ ਪਹਿਲ ਗੋਇਲ ਜੀ ਉਹਨਾਂ ਨਾਲ ਸਖਤ ਸਾਰੀ ਗੱਲਬਾਤ ਹੋਈ ਆ ਅਸੀਂ ਇਹ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ ਤੇ ਸਾਥ ਜਿਹੜਾ ਭੱਜਿਆ ਹੋਇਆ ਜੇ ਇਸੇ ਤਰੀਕੇ ਨਾਲ ਖੁੱਲ ਤੇ ਪੀੜੀ ਪ੍ਰਸ਼ਾਸਨ ਕੋਈ ਚੁਟਾਵ ਨਹੀਂ ਦਿੰਦੇ ਅਸੀਂ 2 ਜਾਂ 4 ਦਿਨ ਦੇਖਾਂਗੇ ਨਹੀਂ ਫਿਰ ਰੋੜ ਜਾਮ ਕਰਨਾ ਧਰਨਾ ਲਾਉਣਾ ਉਹ ਸੰਗਤ ਦਾ ਫੈਸਲਾ ਹੋਊਗਾ ਬਾਅਦ ਸਾਡੇ ਤੋਂ ਪਿੰਤ ਪ੍ਰਾਂਤ ਜਿਹੜੀ ਕੰਪਲੇਂਟ ਆਈ ਹੈ ਉਹ ਉਹਨਾਂ ਨੇ ਲਿਖੇਤ ਰੂਪ ਵਿੱਚ ਸਾਡੇ ਕੋਲ ਜੱਥੇਬੰਦੀ ਦੇ ਨਾਂ ਲਾਏ ਸੀਗੇ ਉਹ ਦੇ ਕੇ ਗਏ ਐ ਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬੰਦੀ ਕਾਰਵਾਈ ਹੋਏਗੀ ਉਹ ਪੜਤਾਲ ਕਰਨ ਤੋਂ ਬਾਅਦ ਹੀ ਕਰਾਂਗੇ ਕਿਹੜੀ ਜਗ੍ਹਾ ਤੋਂ ਆਇਆ ਉਹ ਤੇ ਮੈਂ ਖੁਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟ ਮਾਰ ਕੇ ਕੀਤੀ ਜਾਂਦੀ ਹੈ ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ ਬੱਚਿਆਂ ਨੂੰ